ਲੰਗਰ ਲੱਗਣੇ ਆ। ਪਹਿਲਾ ਲੰਗਰ ਲੱਗਣਾ ਮਹਾਮਾਈ ਕੀ ਕਿਰਪਾ ਸੇ ਕਿਰਪਾ ਸੇ ਸਥਾਨ ਪਰ ਹੈ ਨਾ, ਚੌਵੀ, ਪੱਚੀ, ਛੱਬੀ, ਸਤਾਈ ਜੁਲਾਈ ਕੋ ਲੰਗਰ ਲਗਾਇਆ ਜਾਏਗਾ। ਤੇ ਦੂਜਾ ਲੰਗਰ ਜਿਹੜਾ ਲੱਗਣਾ ਉਹ ਪਹਿਲੀ, ਦੋ, ਤਿੰਨ, ਚਾਰ ਅਗਸਤ ਨੂੰ। ਤੇ ਬੋਰਡ ਲੱਗੇ ਹੋਏ ਆ। ਲੋ ਜੀ, ਇਹ ਦੇਖੋ। ਲਓ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਦਿਖਾ ਚੱਲੇ ਹਾਂ ਅਸੀਂ ਚਿੰਤਪੁਰਨੀ ਦੇ ਮੇਲਿਆਂ ਦੇ ਜਿਹੜੇ ਪੋਸਟਰ ਲੱਗੇ ਹੋ ਆ ਨਾ, ਉਹ ਉੱਥੇ ਜਿੱਥੇ ਜਿੱਥੇ ਲੰਗਰ ਲੱਗਣੇ ਆ ਉਹ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਕਦੋਂ ਦੀ ਅਸ਼ਟਮੀ ਆ, ਉਹ ਮੈਂ ਪੋਸਟ ਪਾਈ ਵੀ ਹੋਈ ਆ ਤੇ ਸ਼ੋਰਟ ਵੀ ਪਾਈ ਹੋਈ ਆ, ਜ਼ਰੂਰ ਦੇਖ ਲਈਓ। ਤੇ ਹੁਣ ਤੁਹਾਨੂੰ ਮਤਲਬ ਕਿ ਜੋ ਚਿੰਤਪੁਰਨੀ ਦੇ ਜਿੱਦਾਂ ਤੁਰ ਕੇ ਜਾਂਦੀ ਆ ਸੰਗਤ ਨਾ, ਸਾਵਣ ਚਾਲੇ ਸ਼ੁਰੂ ਹੋ ਜਾਣੇ ਆ ਪੱਚੀ ਜੁਲਾਈ ਤੋਂ, ਤੇ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਸਾਵਣ ਚਾਲਿਆਂ ਤੇ ਜਿਹੜੇ ਜਾਂਦੇ ਆ ਨਾ ਚਿੰਤਪੁਰਨੀ ਮਾਤਾ ਦਰਸ਼ਨ ਕਰਨ, ਤੇ ਉਹਨਾਂ ਦੇ ਉਹਨਾਂ ਲਈ ਵੱਖ-ਵੱਖ ਪੜਾਵਾਂ ਤੇ ਲੱਗੇ ਹੁੰਦੇ ਆ ਲੰਗਰ, ਉਹ ਤੁਹਾਨੂੰ ਦਿਖਾਵਾਂਗੇ। ਕਿੱਥੇ ਕਿੱਥੇ ਲੰਗਰ ਲੱਗੇ ਹੁੰਦੇ, ਰੈਸਟ ਵਾਸਤੇ ਕਿੱਥੇ ਹੁੰਦਾ ਆ, ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਪੱਚੀ ਤਰੀਕ ਤੋਂ ਸਾਵਣ ਨਵਰਾਤਰੇ ਸ਼ੁਰੂ ਹੋ ਜਾਣੇ ਆ। ਸਾਵਣ ਚਾਲੇ ਮਾਤਾ ਰਾਣੀ ਦੇ, ਮਾਤਾ ਚਿੰਤਪੁਰਨੀ ਦੇ ਜਿਹੜੇ ਚਾਲੇ ਜਾਂਦੇ ਆ, ਉਹ ਸ਼ੁਰੂ ਹੋ ਜਾਣੇ ਪੱਚੀ ਤਰੀਕ ਨੂੰ, ਤੇ ਅਸ਼ਟਮੀ ਹੈਗੀ ਪਹਿਲੀ ਤਰੀਕ ਨੂੰ। ਜਿੱਦਾਂ ਕਿ ਪਹਿਲਾਂ ਦਸ ਵਜੇ ਦਾ ਪੋਸਟ ਵੀ ਪਾਈ ਹੋਈ ਆ, ਤੇ ਇਹ ਵੀਡੀਓ ਵੀ ਪੂਰੀ ਅਪਡੇਟ ਦੇਖ ਲਿਓ ਕਿ ਕਿੱਥੇ ਲੰਗਰ ਲੱਗੇ ਹੋਏ। ਜਿਹੜੀ ਸੰਗਤ ਜਾਂਦੀ ਉਹਨਾਂ ਵਾਸਤੇ ਕਾਫੀ ਲੰਗਰ ਲੱਗੇ ਹੁੰਦੇ ਆ। ਜਿਹੜੀ ਸੰਗਤ ਤੁਰ ਕੇ ਪੈਦਲ ਯਾਤਰਾ ਕਰਦੀ ਹੈ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ, ਉਹਨਾਂ ਲਈ ਲੰਗਰ ਕਾਫੀ ਲੱਗੇ ਹੁੰਦੇ ਆ। ਉਹ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਪੜਾਵਾਂ ਤੇ ਮੇਨ ਜਿਹੜੇ ਲੰਗਰ ਆ ਲੱਗੇ ਹੋਏ ਆ। ਤੇ ਚਲੋ ਜੀ ਚੱਲਦੇ ਆ ਜਾ ਕੇ, ਹੁਣ ਅੱਜ ਤੁਹਾਨੂੰ ਉੱਥੇ ਦਿਖਾਉਂਦੇ ਆ, ਸਾਰਾ ਰੋਡ ਦਿਖਾਉਂਦੇ ਆ ਕੀ ਹੈ ਕੀ ਨਹੀਂ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੱਲਦੇ ਆ।
ਲੋ ਜੀ, ਇਸ ਤਰ੍ਹਾਂ ਗੁਫਾ ਬਣੀ ਹੋਈ ਆ ਤੇ ਮਾਤਾ ਦੇ ਦਰਬਾਰ ਤੇ ਜਾਣ ਨੂੰ। ਉਹ ਦੋ ਲੰਗਰ ਲੱਗਣੇ ਆ। ਪਹਿਲਾ ਲੰਗਰ ਲੱਗਣਾ ਮਹਾਮਾਈ ਕੀ ਕਿਰਪਾ ਸੇ ਕਿਰਪਾ ਸੇ ਸਥਾਨ ਪਰ ਹੈ ਨਾ, ਚੌਵੀ, ਪੱਚੀ, ਛੱਬੀ, ਸਤਾਈ ਜੁਲਾਈ ਕੋ ਲੰਗਰ ਲਗਾਇਆ ਜਾਏਗਾ। ਤੇ ਦੂਜਾ ਲੰਗਰ ਜਿਹੜਾ ਲੱਗਣਾ ਉਹ ਪਹਿਲੀ, ਦੋ, ਤਿੰਨ, ਚਾਰ ਅਗਸਤ ਨੂੰ। ਤੇ ਬੋਰਡ ਲੱਗੇ ਹੋਏ ਆ। ਲੋ ਜੀ, ਇਹ ਦੇਖੋ, ਇਹ ਦੋ ਲੰਗਰ ਲਗਾਏ ਜਾਣੇ ਇਸ ਸਥਾਨ ਤੇ।
ਵੀ ਬੋਰਡ ਲੱਗਾ ਆ ਹਨਾ, ਤੇ ਇੱਥੇ ਵੀ ਲੰਗਰ ਆ, ਜੈ ਮਾਂ ਦੁਰਗਾ ਲੰਗਰ ਕਮੇਟੀ ਵੈਲ ਵੈਲਫੇਅਰ ਸੁਸਾਇਟੀ ਹਨਾ, ਤੇ ਚਿੰਤਪੁਰਨੀ ਰੋਡ ਚੌਹਾਲ।
ਚੌਹਾਲ ਵਾਲਿਆਂ ਦੀ।
ਲਓ ਜੀ, ਇੱਥੇ ਇੱਕ ਚੌਥਾ ਲੰਗਰ ਭੰਡਾਰਾ ਉਨੱਤੀ ਜੁਲਾਈ ਤੋਂ ਇੱਕ ਦੋ ਅਗਸਤ ਤੱਕ, ਰਾਜਪੁਰ ਰਾਜਪੂਤ ਸੇਵਾ ਦਲ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਇਹ ਵੀ ਇੱਥੇ ਲੰਗਰ ਲੱਗਣਾ ਆ। ਤੇ ਲੋ ਜੀ, ਅੱਜ ਤੁਹਾਨੂੰ ਦਿਖਾਵਾਂਗੇ। ਦੇਖੋ, ਜੈ ਮਾਤਾ ਦੀ, ਝੰਡੇ ਰੱਖ ਲਏ।
ਲੋ ਜੀ, ਇੱਧਰ ਝੰਡੇ ਰੱਖ ਹੋਏ ਤੇ ਮਾਤਾ ਰਾਣੀ ਚਿੰਤਪੁਰਨੀ ਦੇ ਸਾਵਣ ਚਾਲੇ ਚਾਲੂ ਹੋਣ ਵਾਲੇ ਆ। ਦੇਖੋ, ਇੱਧਰ ਵੀ ਝੰਡੇ ਕਾਫੀ ਲੱਗੇ ਹੋਏ ਆ। ਲੋ ਜੀ, ਇੱਧਰ ਵੀ ਆ ਲੰਗਰ ਵਾਸਤੇ ਲੱਗ ਗਿਆ ਆ ਪੰਡਾਲ ਦਾ। ਲੋ ਜੀ, ਜਦੋਂ ਪਹਿਲੀ ਚੜ੍ਹਾਈ ਚੜ੍ਹਦੇ ਹਾਂ ਅਸੀਂ ਤੇ ਹਜ਼ਰਤ ਬਾਬਾ ਦਰਗਾਹ ਤੇ ਹਜ਼ਰਤ ਬਾਬਾ ਦੀ ਆਉਂਦੀ ਹੈ ਇੱਥੋਂ ਪਹਿਲੀ ਚੜ੍ਹਾਈ, ਇਸ ਤੋਂ ਬਾਅਦ ਲੱਗਦੀ ਹੈ। ਦੇਖੋ ਜੀ, ਇਹ ਹੈ ਦਰਗਾਹ ਹਜ਼ਰਤ ਬਾਬਾ ਖੁਸ਼ਹਾਲ ਜੀ ਤੇ ਇੱਥੋਂ ਪਹਿਲੀ ਚੜ੍ਹਾਈ ਚਿੰਤਪੁਰਨੀ ਨੂੰ ਲੱਗਦੀ ਹੈ ਤੇ ਬਹੁਤ ਰੌਣਕਾਂ ਹੁੰਦੀਆਂ ਵੀਹ ਬਾਈ ਦਿਨਾਂ ਬਾਅਦ ਤੇ ਇੱਥੋਂ ਲੰਘਿਆ ਨਹੀਂ ਜਾਣਾ ਹੈਗਾ, ਇੰਨਾ ਮਤਲਬ ਕਿ ਸੰਗਤ ਆਉਂਦੀ ਹੈ ਦਰਸ਼ਨ ਕਰਨ ਵਾਸਤੇ ਚਿੰਤਪੁਰਨੀ ਜੀ। ਇੱਧਰ ਬੋਰਡ ਲੱਗ ਗਏ ਆ। ਤੇ ਲੋ ਜੀ ਸੰਗਤ ਜੀ, ਇੱਧਰ ਲੱਗਾ ਹੋਇਆ ਮਾਤਾ ਚਿੰਤਪੁਰਨੀ ਜਿਹੜੇ ਸਾਵਣ ਨਰਾਤਿਆਂ ਜਾਂਦੇ ਆ, ਮੇਨ ਬਾਜ਼ਾਰ ਬੱਸੀ ਗੁਜਰਾਂ ਜਲੰਧਰ ਕੀ ਓਰ ਸੇ ਪੰਦਰਵਾਂ ਵਾਰਸ਼ਿਕ ਲੰਗਰ ਮਹਾਮਾਈ ਚਿੰਤਪੁਰਨੀ ਛੱਬੀ ਜੁਲਾਈ ਤੋਂ ਇੱਕ ਅਗਸਤ ਤੱਕ ਇਸ ਜਗ੍ਹਾ ਤੇ ਤੇ ਲੰਗਰ ਲੱਗਣਾ ਆ। ਤੇ ਇਹ ਦੇਖੋ, ਤੇ ਲੋ ਜੀ, ਇਹ ਛੱਬੀ ਜੁਲਾਈ ਤੋਂ ਇੱਕ ਅਗਸਤ ਤੱਕ ਇੱਥੇ ਲੰਗਰ ਲੱਗਣਾ ਆ ਤੇ ਜਲੰਧਰ ਦੀ ਜਲੰਧਰ ਵੱਲੋਂ। ਤੇ ਜਿਹੜੇ ਸਾਵਣ ਨਰਾਤੇ ਆਣੇ ਆ ਹੁਣ ਨਾ, ਤੇ ਉਸ ਤੇ ਮਤਲਬ ਬੋਰਡ ਵਗੈਰਾ ਲੱਗ ਚੁੱਕੇ ਆ ਤੇ ਬਾਕੀ ਗਾਹਾਂ ਜਾ ਕੇ ਅੱਗੇ ਵੀ ਤੁਹਾਨੂੰ ਦਿਖਾਣੇ ਆ ਤੇ ਵੀਡੀਓ ਨਾ ਬਣੇ। ਤੇ ਸੋਲ੍ਹਵਾਂ ਸਾਲਾਨਾ ਲੰਗਰ ਛੱਬੀ, ਸਤਾਈ, ਅਠਾਈ ਜੁਲਾਈ ਨੂੰ ਦੋ ਹਜ਼ਾਰ ਪੱਚੀ ਤੇ ਇੱਥੇ ਵੀ ਲੱਗਣਾ ਆ ਜੈ ਮਾਂ ਸੇਵਾ ਦਲ ਹੁਸ਼ਿਆਰਪੁਰ ਵੱਲੋਂ। ਇਹ ਦੇਖੋ ਜੀ, ਤੇ ਇਹ ਵੀ ਲੱਗਣਾ ਹੈ ਲੰਗਰ ਛੱਬੀ, ਸਤਾਈ, ਅਠਾਈ ਜੁਲਾਈ ਨੂੰ ਸੇਵਾ ਜੈ ਮਾਂ ਸੇਵਾ ਦਲ ਤੇ ਇੱਥੇ ਲੱਗੇ ਹੁੰਦੇ ਲੰਗਰ। ਤੇ ਬਾਕੀ ਅੱਗੇ ਵੀ ਦਿਖਾਉਂਦੇ ਆ, ਵੀਡੀਓ ਨੂੰ ਬਣੇ ਰਹੀਓ। ਉਹ ਜੀ, ਇੱਥੇ ਇੱਕ ਚੌਥਾ ਲੰਗਰ ਭੰਡਾਰਾ ਉਨੱਤੀ ਜੁਲਾਈ ਤੋਂ ਇੱਕ ਦੋ ਅਗਸਤ ਤੱਕ ਰਾਜਪੁਰ ਰਾਜਪੂਤ ਸੇਵਾ ਦਲ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ, ਇਹ ਵੀ ਇੱਥੇ ਲੰਗਰ ਲੱਗਣਾ ਆ ਤੇ ਇਹ ਲੱਗਣਾ ਆ ਉਨੱਤੀ ਜੁਲਾਈ ਤੋਂ ਦੋ ਅਗਸਤ ਤੱਕ। ਤੇ ਕਾਫੀ ਲੰਗਰ ਲੱਗਣੇ ਆ, ਜਿਹੜੀ ਸੰਗਤ ਮਤਲਬ ਕਿ ਜਾਂਦੀ ਹੈ ਦਰਸ਼ਨਾਂ ਵਾਸਤੇ ਜਾਂਦੀ ਹੈ ਚਿੰਤਪੁਰਨੀ, ਉਹਨਾਂ ਵਾਸਤੇ। ਇਹ ਆ ਮੰਗੂ ਵਰਨਰੀ ਤੇ ਇੱਥੇ ਵੀ ਮਤਲਬ ਕਿ ਲੰਗਰ ਲੱਗੇ ਹੁੰਦੇ ਆ ਤੇ ਇੱਧਰ ਵੀ ਲੰਗਰ ਲੱਗਾ ਹੁੰਦਾ ਆ। ਇਹ ਦੇਖੋ, ਇੱਥੇ ਵੀ ਲੰਗਰ ਹੁੰਦਾ ਆ ਤੇ ਇਹ ਸਾਰੀ ਜਗ੍ਹਾ ਤੇ ਲੰਗਰ ਹੁੰਦੇ ਆ। ਤੇ ਇਹ ਉਹਨਾਂ ਵਾਸਤੇ ਹੁੰਦੇ ਆ ਜਿਹੜੇ ਚਿੰਤਪੁਰਨੀ ਮਾਤਾ ਦੇ ਚਾਲਿਆਂ ਤੇ ਜਾਂਦੇ ਆ ਤੁਰ ਕੇ ਸਾਵਣ ਚਾਲਿਆਂ ਤੇ, ਤੇ ਉਹਨਾਂ ਵਾਸਤੇ ਲੰਗਰ ਹੁੰਦੇ ਆ। ਲਓ ਜੀ, ਇੱਕ ਇੱਥੇ ਲੰਗਰ ਲੱਗਣਾ ਹੀ ਆ ਤੇ ਇਹ ਹੈਗਾ ਹੈ ਸ਼੍ਰੀ ਬਾਲਾ ਜੀ ਨੌਜਵਾਨ ਸਭਾ ਹਨਾ ਜਲੰਧਰ ਵਾਲੋਂ ਕੀ ਓਰ ਸੇ ਪੱਚੀ, ਛੱਬੀ, ਸਤਾਈ, ਸਤਾਰਵਾਂ ਵਾਰਸ਼ਿਕ ਲੰਗਰ ਵਾ ਪੱਚੀ, ਛੱਬੀ, ਸਤਾਈ ਨੂੰ ਜੁਲਾਈ ਨੂੰ। ਤੇ ਇਹ ਦੇਖੋ ਜੀ, ਇੱਧਰ ਬੋਰਡ ਲੱਗਾ ਤੇ ਇੱਥੇ ਲੰਗਰ ਲੱਗਣਾ ਆ। ਤੇ ਇਹ ਲੰਗਰ ਤੁਹਾਨੂੰ ਦੱਸਦੇ ਪਏ ਆ ਕਿ ਜਿਹੜੇ ਚਿੰਤਪੁਰਨੀ ਮਾਤਾ ਦੇ ਹਨਾ ਚਾਲਿਆਂ ਵਾ ਸਾਵਣ ਚਾਲੇ 'ਚ ਚਾਲੂ ਹੋਣੇ ਆ, ਉਹਨਾਂ ਤੇ ਜਿਹੜੇ ਤੁਰ ਕੇ ਚਾਲੇ ਤੇ ਜਾਂਦੇ ਆ ਤੇ ਉਹਨਾਂ ਵਾਸਤੇ ਇਹ ਲੰਗਰ ਲੱਗਣੇ ਆ। ਤੇ ਇਹ ਦੇਖੋ ਜੀ, ਸ਼੍ਰੀ ਬਾਲਾ ਜੀ ਨੌਜਵਾਨ ਸਭਾ ਜਲੰਧਰ ਵਾਲੋਂ ਕੀ ਓਰ ਸੇ ਆ, ਪੱਚੀ, ਛੱਬੀ, ਸਤਾਈ ਨੂੰ ਆ ਜੀ ਇਹ ਲੰਗਰ।
ਤੇ ਸਤਾਰਵਾਂ ਵਾਰਸ਼ਿਕ ਭੰਡਾਰਾ ਆਇਆ ਇਹੋ ਵੀ, ਮਤਲਬ ਕਿ ਸਾਹਮਣੇ ਬਾਬਾ ਹਜ ਜੀ। ਇੱਧਰ ਵੀ ਸ਼ਾਹ ਨੂਰ ਜਮਾਲ ਦਰਬਾਰ, ਇਹਦੇ ਵੀ ਇੱਥੇ ਲੰਗਰ ਜਦੋਂ ਲੱਗੇ ਹੁੰਦੇ ਆ ਨਾ, ਤੇ ਇਹ ਵੀ ਲੱਗੇ ਹੋਇਆ ਬੋਰਡ ਹਨਾ। ਇੱਧਰ ਪਹਿਲਾਂ ਸਰਬ ਸਾਂਝੀ ਸਮਿਤੀ ਹੁਸ਼ਿਆਰਪੁਰ ਵਾਰਸ਼ਿਕ ਲੰਗਰ ਉਨੱਤੀ ਜੁਲਾਈ ਤੋਂ ਦੋ ਅਗਸਤ ਤੱਕ, ਇਹ ਦੇਖੋ। ਤੇ ਇੱਧਰ ਜਿਹੜਾ ਆ ਇਹ ਵੀ ਦਸਵਾਂ ਵਿਸ਼ਾਲ ਭੰਡਾਰਾ, ਮਿਤੀ ਪੱਚੀ, ਛੱਬੀ, ਸਤਾਈ, ਅਠਾਈ ਜੁਲਾਈ ਨੂੰ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ। ਮਾਤਾ ਚਿੰਤਪੁਰਨੀ ਰੋਡ, ਹਜ਼ਰਤ ਬਾਬਾ ਸ਼ਾਹ ਨੂਰ ਜਮਾਲ ਜੀ ਦੇ ਗੇਟ ਦੇ ਕੋਲ ਹੈ ਨਾ। ਇਹ ਵੀ ਇੱਥੇ ਵੀ ਲੱਗਾ ਹੁੰਦਾ ਹੈ। ਦੇਖੋ, ਇਹ ਜਗ੍ਹਾ ਤੇ ਲੰਗਰ ਹੁੰਦਾ ਆ ਤੇ ਇਹ ਲੱਗੇ ਆ ਬੋਰਡ, ਇਹ ਦੇਖੋ ਵੀ ਬੋਰਡ ਲੱਗਾ ਆ ਹਨਾ। ਤੇ ਇੱਥੇ ਵੀ ਲੰਗਰ ਆ, ਜੈ ਮਾਂ ਦੁਰਗਾ ਲੰਗਰ ਕਮੇਟੀ ਵੈਲ ਵੈਲਫੇਅਰ ਸੁਸਾਇਟੀ ਹਨਾ, ਤੇ ਚਿੰਤਪੁਰਨੀ ਰੋਡ ਚੌਹਾਲ, ਇਹਨਾਂ ਦਾ ਵੀ ਇੱਥੇ ਬੋਰਡ ਲੱਗਾ ਹੋਇਆ।
ਚੌਹਾਲ ਵਾਲਿਆਂ ਦੀ।
ਲੋ ਜੀ, ਇੱਧਰ ਵੀ ਪੰਦਰਵਾਂ ਵਾਰਸ਼ਿਕ ਭੰਡਾਰਾ ਸਾਵਣ ਅਸ਼ਟਮੀ ਮਾ- ਮੇਲਾ ਮਾਤਾ ਚਿੰਤਪੁਰਨੀ ਜਲੰਧਰ ਵਾਲੋਂ ਕੀ ਓਰ ਸੇ ਛੱਬੀ ਜੁਲਾਈ ਤੋਂ ਦੋ ਅਗਸਤ ਦੋ ਹਜ਼ਾਰ ਪੱਚੀ ਤੱਕ, ਸਥਾਨ ਚੌ- ਚੌਹਾਲ ਡੈਮ ਨਜ਼ਦੀਕ ਕਲਪਨਾ ਵੈਲੀ ਹੋਟਲ। ਚਲੋ ਜੀ, ਇੱਧਰ ਵੀ ਬੋਰਡ ਲੱਗਾ, ਇੱਥੇ ਲੰਗਰ ਲੱਗਾ ਹੁੰਦਾ ਆ, ਇੱਥੇ ਲੰਗਰ ਲੱਗਾ ਹੁੰਦਾ। ਇਹ ਜਿੰਨੇ ਵੀ ਬੋਰਡ ਵਾ ਲੰਗਰਾਂ ਦੇ ਹਨਾ, ਤੇ ਸਾਰੇ ਮਤਲਬ ਕਿ ਜਿਹੜੇ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਚਿੰਤਪੁਰਨੀ ਜਿਹੜੇ ਚਾਲਿਆਂ ਤੇ ਜਾਂਦੇ ਆ ਸਾਵਣ ਮੇਲਾ ਅਸ਼ਟਮੀ ਤੇ ਤੇ ਅੱਛਾ, ਉੱਧਰ ਵੀ ਲੱਗਾ ਆ, ਹਾਂ, ਇੱਧਰ ਵੀ ਲੱਗਾ ਆ, ਜੈ ਮਾ ਮਾਤਾ ਚਿੰਤਪੁਰਨੀ ਸੇਵਾ ਦਲ ਸੇਵਾ ਮੰਡਲ ਟਾਂਡਾ ਵਿਸ਼ਾਲ ਲੰਗਰ ਪਹਿਲੇ ਨਵਰਾਤੇ ਤੋਂ ਮਾਤਾ ਦੀ ਇੱਛਾ ਤੱਕ ਤੇ ਇੱਛਾ ਤੱਕ ਅਨੁਸਾਰ ਲੰਗਰ ਲਗਾਇਆ ਜਾਵੇਗਾ।
ਧਿਆਨ ਨਾਲ ਜਾਈਂ।
ਇਹ ਦੇਖੋ, ਇੱਥੇ ਵੀ ਲੱਗਾ ਹੈ ਬੋਰਡ ਤੇ ਇਹ ਨੌਵਾਂ ਆ ਵਿਸ਼ਾਲ ਲੰਗਰ। ਲੋ ਜੀ, ਇੱਧਰ ਵੀ ਸੋਲ੍ਹਵਾਂ ਪ੍ਰਾਚੀਨ ਸ਼ਿਵ ਮੰਦਰ ਪਿੰਡ ਪਤਾਰਾ ਜਲੰਧਰ ਵੱਲੋਂ ਸੋਲ੍ਹਵਾਂ ਵਾਰਸ਼ਿਕ ਲੰਗਰ, ਮਿਤੀ ਪੱਚੀ ਜੁਲਾਈ ਤੋਂ ਉਨੱਤੀ ਜੁਲਾਈ ਤੱਕ। ਤੇ ਇਹ ਦੇਖੋ ਜੀ, ਜ਼ੂਮ ਕਰਕੇ ਦਿਖਾ ਦਿੰਦੇ ਆ। ਇਹ ਪ੍ਰਾਚੀਨ ਸ਼ਿਵ ਮੰਦਰ ਪ- ਪਿੰਡ ਪਤਾਰਾ ਵੱਲੋਂ ਜਲੰਧਰ ਵੱਲੋਂ ਲਗਾਇਆ ਜਾਵੇਗਾ ਇੱਥੇ ਵੀ ਲੰਗਰ। ਲੋ ਜੀ, ਇੱਧਰ ਵੀ ਬੋਰਡ ਲੱਗ ਗਿਆ ਆ। ਤੇ ਇਹ ਸਾਰੇ ਲੰਗਰ ਮਤਲਬ ਕਿ ਲੱਗਣੇ ਆ ਜਦੋਂ ਜਿਹੜੇ ਚਿੰਤਪੁਰਨੀ ਨੂੰ ਹਨਾ ਚਾਲਿਆਂ ਤੇ ਜਾਂਦੇ ਆ ਤੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ, ਉਹਨਾਂ ਵਾਸਤੇ ਲੰਗਰ ਲਗਾਏ ਜਾਂਦੇ ਆ। ਥਾਂ ਥਾਂ ਚਿੰਤਪੁਰਨੀ ਰੋਡ ਤੇ ਥਾਂ ਥਾਂ ਲੰਗਰ ਲਗਾਏ ਜਾਂਦੇ, ਉਹ ਤੁਹਾਨੂੰ ਦਿਖਾਉਂਦੇ ਪਏ ਆ। ਤੇ ਜਿਨ੍ਹਾਂ ਨੇ ਮਾਤਾ ਚਿੰਤਪੁਰਨੀ ਚਾਲਿਆਂ ਤੇ ਜਾਣਾ ਹੋਵੇ, ਪੱਚੀ ਜੁਲਾਈ ਤੋਂ ਚਾਲੇ ਸ਼ੁਰੂ ਆ ਤੇ ਪਹਿਲੀ ਅਗਸਤ ਨੂੰ ਹੈਗੀ ਅਸ਼ਟਮੀ। ਲੋ ਜੀ, ਇਹ ਉਹ ਦ- ਦਿਖਾ ਰਹੇ ਆ ਤੁਹਾਨੂੰ। ਤੇ ਜਦ ਦਾ ਇੱਥੇ ਮੇਲਾ ਹੋ ਕੇ ਹਟਿਆ ਆ। ਤੇ ਲੋ ਜੀ, ਵੀ ਖੰਭੇ ਨਾਲ ਲੱਗਾ ਹੋਇਆ ਆ, ਇਹ ਵੀ ਉਹੀ ਆ, ਬੋਰਡ ਲੱਗਾ ਹੋਇਆ, ਪ੍ਰਾਚੀਨ ਸ਼ਿਵ ਮੰਦਿਰ, ਪਿੰਡ ਪਤਾਰਾ, ਜਲੰਧਰ ਵੱਲੋਂ ਸੋਲ੍ਹਵਾਂ ਵਾਰਸ਼ਿਕ ਲੰਗਰ ਪੱਚੀ ਜੁਲਾਈ ਤੋਂ ਉਨੱਤੀ ਜੁਲਾਈ ਤੱਕ ਲੱਗਣਾ, ਇਸ ਸਥਾਨ ਤੇ ਲੱਗਣਾ ਆ। ਤੇ ਪੱਚੀ ਜੁਲਾਈ ਤੋਂ ਉਨੱਤੀ ਜੁਲਾਈ ਤੱਕ। ਤੇ ਲੋ ਜੀ, ਇਹ ਸੀਗੀ ਚਿੰਤਪੁਰਨੀ ਮਾਤਾ ਦੇ ਜਿਹੜੇ ਸਾਵਣ ਚਾਲੇ ਆਣੇ ਆ ਤੇ ਉਹਨਾਂ ਦੀ ਅਪਡੇਟ ਦੇ ਰਹੇ ਆ ਤੁਹਾਨੂੰ। ਤੇ ਇਹ ਸ਼ੁਰੂ ਹੋ ਜਾਣੇ ਪੱਚੀ ਜੁਲਾਈ ਤੋਂ ਸਾਵਣ ਨਰਾਤੇ। ਉਹ ਦੋ ਲੰਗਰ ਲੱਗਣੇ ਆ। ਪਹਿਲਾ ਲੰਗਰ ਲੱਗਣਾ ਮਹਾਮਾਈ ਕੀ ਕਿਰਪਾ ਸੇ ਕਿਰਪਾ ਸੇ ਇਸ ਸਥਾਨ ਪਰ ਹੈ ਨਾ, ਚੌਵੀ, ਪੱਚੀ, ਛੱਬੀ, ਸਤਾਈ ਜੁਲਾਈ ਕੋ ਲੰਗਰ ਲਗਾਇਆ ਜਾਏਗਾ। ਤੇ ਦੂਜਾ ਲੰਗਰ ਜਿਹੜਾ ਲੱਗਣਾ ਉਹ ਪਹਿਲੀ, ਦੋ, ਤਿੰਨ, ਚਾਰ ਅਗਸਤ ਨੂੰ। ਤੇ ਬੋਰਡ ਲੱਗੇ ਹੋਏ ਆ। ਲੋ ਜੀ, ਇਹ ਦੇਖੋ, ਇਹ ਦੋ ਲੰਗਰ ਲਗਾਏ ਜਾਣੇ ਇਸ ਸਥਾਨ ਤੇ। ਤੇ ਲੋ ਜੀ, ਲੋ ਜੀ, ਇੱਧਰ ਦਰਸ਼ਨ ਕਰੋ ਮਾਤਾ ਰਾਣੀ ਦੇ। ਤੇ ਲੋ ਜੀ, ਲੋ ਜੀ, ਇੱਧਰ ਸ਼ਨੀ ਦੇਵ ਮੰਦਿਰ ਵਾ। ਪਹਿਲਾਂ ਇਸ ਵੇਲੇ ਮਾਤਾ ਦੇ ਮੰਦਿਰ ਆਨੇ ਆ। ਤੇ ਲੋ ਜੀ, ਲੋ ਜੀ, ਇਸ ਤਰ੍ਹਾਂ ਗੁਫਾ ਬਣੀ ਹੋਈ ਆ ਤੇ ਮਾਤਾ ਦੇ ਦਰਬਾਰ ਤੇ ਜਾਣ ਨੂੰ। ਲੋ ਜੀ, ਜੈ ਮਾਤਾ ਦੀ। ਲੋ ਜੀ, ਇਹ ਚਿੰਤ ਇਹ ਚੌਹਾਲ ਚ ਮਾਤਾ ਰਾਣੀ ਦੇ ਦਰਬਾਰ ਵਾ। ਤੇ ਜਿਸ ਵੇਲੇ ਜਦੋਂ ਚਿੰਤਪੁਰਨੀ ਸਭ ਜਾਂਦੇ ਆ। ਤੇ ਲੋ ਜੀ, ਇੱਧਰ ਰਾਧਾ ਕ੍ਰਿਸ਼ਨ ਦਾ ਮੰਦਿਰ ਵਾ, ਲੋ ਜੀ, ਕਰੋ ਦਰਸ਼ਨ। ਤੇ ਇੱਧਰ ਤਿਰੂਪਤੀ ਬਾਲਾ ਜੀ ਦਾ ਤੇ ਤੇ ਇੱਧਰ ਸਾਈਂ ਜੀ ਦਾ ਆ। ਲੋ ਜੀ, ਕਰੋ ਦਰਸ਼ਨ ਸਾਈਂ ਜੀ ਦੇ। ਤੇ ਜਿਸ ਵੇਲੇ ਚਿੰਤਪੁਰਨੀ ਜਾਂਦੇ ਆ ਤੇ ਇੱਥੇ ਮਿਲਦਾ ਆ ਮਾਤਾ ਰਾਣੀ ਦਾ ਦਰਬਾਰ। ਲੋ ਜੀ, ਕਰੋ ਦਰਸ਼ਨ।